ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਵੀਰ ਰਮਣੇ ਦੇ ਘਰੇ ਆਏ ਆ, ਨੌਜਵਾਨ ਵੀਰ ਆ, ਵਪਾਰ ਦਾ ਕੰਮ ਕਰਦਾ ਰਾਏਕੋਟ ਵਾਲੇ ਇਸ ਏਰੀਏ ਚੋਂ। ਮੁੱਲ ਰੇਟ ਸਾਰਿਆਂ ਨਾਲੋਂ ਵੀਰ ਦੇ ਜਾਇਜ਼ ਹੀ ਹੁੰਦੇ ਆ, ਬਾਕੀ ਤੁਸੀਂ ਸਾਰੇ ਭੈਣ ਭਰਾ ਜਾਣਦੇ ਹੀ ਆ। ਕਿਹੜਾ ਕੋਈ ਅੱਜ ਨਵੀਂ ਵੀਡੀਓ ਬਣਾ ਰਹੇ ਆ, ਪੁਰਾਣੇ ਸਮੇਂ ਦਾ ਹੀ ਵੀਰ ਆਪਣੇ ਨਾਲ ਜੁੜਿਆ ਤੇ ਸਾਰੇ ਤੁਸੀਂ ਵੀਰ ਨੂੰ ਜਾਣਦੇ ਆ। ਆ ਜਿਹੜਾ ਸਕਰੀਨ ਦੇ ਸਾਹਮਣੇ ਤੁਸੀਂ ਮਾਲ ਵੇਖ ਰਹੇ ਆ, ਇਹ ਸਾਰਾ ਹੀ ਸੇਲ ਹੈ, ਵਿਕਾਊ ਆ, ਛੋਟੇ ਛੋਟੇ ਜਿਹੇ ਭਾਅ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
Mobile number.
7973233431।
ਅੱਜ ਤਾਂ ਉਹਨੇ ਨਿਖਰਿਆ ਫਿਰਦਾ।
ਉਹ ਨਿਖਰੇਗਾ ਇਹ ਤਾਂ ਵੀਰੇ, ਨਹਾਤੇ ਵੀ ਨਹੀਂ, ਕਣਕ ਨੂੰ ਪਾਣੀ ਲਾਉਂਦੇ ਆਏ ਯਾਰ।
ਸਹੀ ਹੈ, ਇਧਰੋਂ ਸ਼ੁਰੂ ਕਰ ਲਾ।
ਇੱਕ ਵੀਰੇ ਆਪਾਂ ਜਰਸੀ ਬਹਿੜ ਆਉਣੀ ਆਪਣੇ ਕੋਲ, ਆਪਾਂ ਨੂੰ ਵੀਡੀਓ ਦਾ ਜਾਨੂੰ ਬਣ ਜਾਣੀ ਆ, ਜਾਨੂੰ ਉਹਨੇ ਆ ਨਹੀਂ ਹੋਣਾ। ਤੇ ਸੂਈ ਸਵਾਈ ਬਹਿੜ ਆ, ਬੱਚਾ ਮਰ ਗਿਆ ਉਹਦਾ।
ਠੀਕ ਆ।
ਹਾਂ, ਮਹੀਨੇ ਦੀ ਸੂਈ ਆ, ਦੁੱਧ 12 ਕਿਲੋ ਆ। ਜੇ ਕਿਸੇ ਨੇ ਲੈਣੀ ਆ ਤਾਂ ਆਪਾਂ ਨੂੰ ਸਿੱਧਾ ਡਾਇਰੈਕਟ ਫੋਨ ਲਾਣਾ, ਆਪਾਂ ਵੀਡੀਓ ਭੇਜ ਦਾਂਗੇ।
ਸੂਈ ਵੈੜ ਹੈ, ਜਰਸੀ ਬਰੀਡ ਹੈ, 12 ਕਿਲੋ ਦੁੱਧ ਹੈ।
ਹਾਂ ਹਾਂ, 12 ਕਿਲੋ ਦੁੱਧ ਆ, ਬੱਚਾ ਮਰ ਗਿਆ ਵੀਰੇ।
ਠੀਕ ਹੈ।
ਮਹੀਨੇ ਦੀ ਸੂਈ ਆ, ਪੂਰੀ ਭਾਰੀ ਬੱਚੀ ਆ।
ਮੁੱਲਵਾੜੀ
ਹੈ ਵੀਰੇ, ਮੁੱਲਵਾੜੀ 30 ਤੋਂ ਪਲੱਸ ਆ, 40 ਤੋਂ ਮਾਈਨਸ ਆ, ਵਿਚਾਰ ਲਾ।
30 ਤੋਂ 40 ਦੇ ਵਿੱਚ ਵਿੱਚ ਮੁੱਲ ਆ।
ਹਾਂ, 35,000 ਰੁਪਏ ਮੰਨ ਲਓ।
ਠੀਕ ਹੈ, ਇਧਰੋਂ ਸ਼ੁਰੂ ਕਰ ਲਾ ਹੁਣ ਡੱਬੀ ਤੋਂ।
ਇਹ ਵੀਰੇ ਮਾਲਕਾਂ ਨੇ ਦੱਸਿਆ ਵੀ ਇਹਦੇ ਹੋ ਗਿਆ ਮਹੀਨਾ ਲੱਗੇ ਨੂੰ ਟੀਕਾ, ਪਰ ਆਪਾਂ ਤਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੇ ਆ। ਦੁੱਧ 4 ਕਿਲੋ ਆ।
ਦੋਨਾਂ ਵੇਲਿਆਂ ਦਾ
ਹਾਂ, ਦੋਨਾਂ ਵੇਲਿਆਂ ਦਾ ਅੰਦਰੋਂ ਜਮਾ ਓਕੇ ਆ, ਜਿਹਨੇ ਚੈੱਕ ਕਰਾਉਣੇ ਕਰਾ ਲਵੇ ਅਗਲਾ।
ਕਿੰਨੇ ਦੀ ਜਾਇਜ਼ ਆ ਮੁੱਲ?
ਇਹਦਾ ਵੀਰੇ ਮੁੱਲ 11,000 ਰੁਪਇਆ, ਮਾਨ ਤਾਨ ਕਰਦਾ, ਕੋਈ ਗੱਲ ਨਹੀਂ।
ਕਿੱਡੀ? ਠੀਕ ਆ।
ਉਹ ਇੰਨੇ ਦਾ ਉਹਨੇ ਬੱਸੀ ਨੂੰ ਦੇਣੀ ਵੀਰੇ, ਦੁੱਧ ਤਾਂ ਦਿੰਦੀ ਆ।
ਹਾਂ। ਦੋਸਤੋ, 4 ਕਿਲੋ ਦੁੱਧ ਹੈ, 2 ਕਿਲੋ ਸੁਬਾਹ ਦੇ ਵੇਲੇ, 2 ਕਿਲੋ ਸ਼ਾਮ ਦੇ ਵੇਲੇ।
ਬਾਕੀ ਵੀਰੇ ਬਰੀਡ ਵੀ ਬਹੁਤ ਆ, ਬੱਸੀ ਅੱਗੇ ਤਿਆਰ ਕਰਨੀ ਆ। ਫਾਰਮ ਦੀ ਬਹਿੜਾ ਟੋਕਨ ਦਿਖਾ ਦਿਓ ਵੀਰੇ ਪਾਇਆ ਹੋਇਆ।
23 ਨੰਬਰ ਟੋਕਨ ਆ, ਡੱਬੀ ਵੈੜ, HF ਨਸਲ ਦੀ, ਵੱਡੀ ਵਜਨ ਵਾਲੀ। ਠੀਕ ਆ। 4 ਕਿਲੋ ਦੁੱਧ ਇਸ ਟਾਈਮ ਕੰਡੇ ਵਾਲਾ ਤਿਆਰ ਹੈ।
ਉਹ ਵੀਰੇ ਸਾਡੇ ਏਰੀਆ ਵਿੱਚ ਵੈਕਸੀਨ ਹੋ ਰਹੀ ਆ, ਉਹਦੇ ਕਰਕੇ ਡੰਗਰ ਦਾ ਦੁੱਧ ਘਟੇ ਹੋਏ ਆ, ਸਰਕਾਰੀ ਵੈਕਸੀਨ ਹੋ ਰਹੀ ਆ, ਉਹਦਾ ਕਿਲੋ 2 ਕਿਲੋ ਦੁੱਧ ਫਰਕ ਪਾਇਆ ਡੰਗਰਾਂ ਦਾ, ਆਪਦੇ ਘਰ ਦੇ ਨਾਲ ਪਾਇਆ ਵੀਰੇ।
ਠੀਕ ਠੀਕ ਆ, ਠੀਕ। ਸਹੀ ਆ। ਸਹੀ ਆ। ਠੀਕ ਆ। ਥਣ ਮੋਟੇ ਮੋਟੇ ਹੱਥ ਦੀ ਚਵਾਈ ਵਾਲੇ ਆ। ਅੰਦਰੋਂ ਬਾਈ ਕਹਿੰਦਾ ਓਕੇ ਆ। ਅਗਲਾ ਜੇ ਕੋਈ ਚੈੱਕ ਕਰਾ ਕੇ ਲਿਜਾਣੀ ਚਾਹੁੰਦਾ, ਚੈੱਕ ਕਰਾ ਕੇ ਲਿਜਾ ਸਕਦਾ।
ਕਰਾ ਲਵੇ ਵੀਰੇ, ਕਰਾ ਲਵੇ।
ਇੱਕ ਹੋਰ ਸਲਾਹ ਦਿੰਨਾ ਛੋਟੀ ਜੀ, ਜਾਨਵਰ ਪੂਰਾ ਚੰਗਾ, ਬਾਕੀ ਨਵਾਂ ਹਾਣ ਆ, ਤੇ ਜੇ ਕਿਤੇ ਗੱਭਣ ਰਹਿ ਗਈ ਤਾਂ ਬਾਹਲੀ ਵਧੀਆ ਗੱਲ ਆ, ਤੇ ਨਹੀਂ ਅਗਲਾ ਆਪਦਾ AI ਕਰਾ ਲੇ, ਹੀਟ ਚ ਆ ਜੂਗੀ। ਜੇ ਗੱਭਣ ਰਹਿ ਗਈ ਫਿਰ ਤਾਂ ਹੀਟ ਚ ਕਾਹਦਾ ਆਉਣਾ, ਮਹੀਨਾ ਹੋ ਗਿਆ ਬਾਈ ਕਹਿੰਦਾ।
ਨਹੀਂ ਅਗਲਾ ਪਾਊਡਰ ਪਾਊਡਰ ਪਾ ਲਵੇ, ਕੋਈ ਬੱਸੀਆਂ ਵਾਲਾ ਭਾਅ ਵੀਰੇ, ਰੰਗ ਰੂਪ ਬੱਸੀ ਦਾ ਬਹੁਤ ਚੰਗਾ ਗਾ।
ਹਾਂ। 11,000 ਦੀ ਦੇ ਦੇਣੀ, 11,000 ਚੋਂ ਬਾਈ ਮਾਨ ਕਰ ਦਊ। 4 ਕਿਲੋ ਦੁੱਧ ਤੇ ਗੱਭਣ ਰਹਿ ਜਾਂਦੀ ਆ, ਫੁੱਲ ਪੈਸਿਆਂ ਦੀ ਵਹਿੜ ਆ, ਪੂਰੀ ਵੱਡੀ ਵੱਛੀ ਆ। 2 ਨੰਬਰ ਤੇ ਆ ਜਾ ਬੱਚੇ ਦੇ।
ਇਹ ਵੀਰੇ ਡੈਨਮਾਰਕ 40 38 ਦਾ ਗਾ, ਇਹਦੀ 10 ਮਹੀਨੇ ਦੀ ਉਮਰ ਆ ਵੀਰੇ।
ਠੀਕ ਆ। ਡੈਨਮਾਰਕ 4138
ਇਹ 40 38 ਦਾ ਵੀਰੇ।
ਕਿੰਨੇ ਦੀ?
ਇਹਦਾ ਵੀਰੇ ਮੁੱਲ 13,000 ਰੁਪਈਆ ਗਾ।
ਠੀਕ ਆ।
ਦੋਸਤੋ, 13,000 ਦੀ ਬਾਈ ਕਹਿੰਦਾ ਦੇ ਦੇਣੀ ਆ। 10 ਮਹੀਨੇ ਦੀ ਉਮਰ ਹੈ, ਡੈਨਮਾਰਕ ਦੇ ਬਾਈ ਦੱਸਦਾ ਸੀਮਨ ਦੀ ਆ, ਜਰਸੀ ਬਰੀਡ ਦੀ ਬਹੁਤ ਸੋਹਣੀ ਵੱਛੀ।
ਉਹਨੇ ਇਹ ਖੋਲ ਕੇ ਹਣੇ ਆ ਚੱਲ ਸੀ ਨਹੀਂ ਖੋਲ ਕੇ।
ਦੋਸਤੋ, ਆਮ ਹੀ ਕਈ ਭੈਣ ਭਰਾ ਮੈਨੂੰ ਫੋਨ ਲਾਉਂਦੇ ਹੁੰਦੇ, ਹਿੰਮਤ ਬਾਈ ਯਾਰ ਜੇ ਛੋਟੀਆਂ ਵੱਛੀਆਂ ਹੋਈਆਂ ਤਾਂ ਆਪਾਂ ਲੈਣੀਆਂ। ਕਈ ਭੈਣ ਭਰਾ ਤਾਂ ਵੱਡਾ ਜਾਨਵਰ ਵੀ ਲੈ ਲੈਂਦੇ ਆ ਤੇ ਕਈ ਭੈਣ ਭਰਾਵਾਂ ਕੋਲ ਚਲੋ ਪੂੰਜੀ ਓਨੀ ਨਹੀਂ ਹੁੰਦੀ, ਸ਼ੌਂਕ ਹੁੰਦਾ ਜਾਨਵਰ ਰੱਖਣ ਦਾ, ਤੇ ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। 10 ਮਹੀਨੇ ਦੀ ਸਾਰੀ ਉਮਰ ਹੈ, 13,000 ਦੀ ਬਾਈ ਕਹਿੰਦਾ ਦੇ ਦੇਣੀ ਆ। ਡੈਨਮਾਰਕ ਦੇ ਸੀਮਨ ਦੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਬਰੀਡ। ਤੇ ਇੱਕ ਇੱਧਰ ਬੱਚਾ, ਇਹਦੀ ਕਿੰਨੀ ਕੁ ਉਮਰ ਰਮਣੇ?
ਇਹਦੀ ਵੀਰੇ 7ਵਾਂ ਮਹੀਨਾ ਲੱਗਿਆ ਹੀ ਆਏ ਬੱਸੀ ਨੂੰ, ਕੋਈ ਬੱਸੀ ਲੂਈ ਵੀ ਨਹੀਂ, ਦੁੱਧ ਵਾਲੀ ਆ। ਇਹ ਵੀਰੇ ਸਾਹੀਵਾਲ ਬੈੜ ਸੀਗੀ, ਉਹਦੇ ਬੰਦਿਆਂ ਨੇ ਐਰਸੈਟੀ ਟੀਕਾ ਲਵਾਇਆ ਸੀ ਸਾਹੀਵਾਲ ਦੀ।
ਸਾਹੀਵਾਲ ਦੇ।
ਬਹੁਤ ਵਧੀਆ ਫਾਰਮ ਚੋਂ ਆਈ, ਆਪਣੇ ਕੋਲ ਵੀਡੀਓ ਵੀ ਹੈਗੀ ਆ ਜਿੱਥੋਂ ਆਈ ਆ ਬੱਸੀ ਇਹ, ਉਹਨਾਂ ਘਰ ਦੀ ਤੇ ਇਹਦੀ ਮਾਂ ਦੀ।
ਠੀਕ ਆ। ਕਿੰਨੇ ਦੀ?
ਇਹ ਵੀਰੇ ਜਿਹਦਾ ਉਹ ਕੱਲੀ ਲਊਗਾ ਇਹ ਦਊਂਗਾ 13,000 ਦੀ, ਉਹ ਦਊਂਗਾ 10,000 ਦੀ।
ਠੀਕ ਆ।
ਠੀਕ ਆ, ਜੇ ਕੋਈ ਜੋੜਾ ਲੈ ਲਊਗਾ 19,000 ਦਾ ਦੇ ਦਾਂਗੇ, ਜੋੜਾ 19,000।
ਜੋੜਾ 19 ਦਾ। ਦੋਸਤੋ, ਕੱਲੀ ਬਾਈ ਦੀ ਕਹਿੰਦਾ ਦੇਊਂਗਾ 10,000 ਦੀ, ਆਹ ਦੇਊਂ ਕੱਲੀ 13,000 ਦੀ।
ਵੀਰੇ ਝੋਲ ਤੇ ਮਾਰਦੇ, ਇੰਨੀ ਝੋਲ ਹੋਣੀ ਆ।
ਜੇ ਕੋਈ ਜੋੜਾ ਲੈ ਲੈਂਦਾ ਤੇ ਬਾਈ ਕਹਿੰਦਾ ਆਪਾਂ ਦੇ ਦਿਆਂਗੇ 19,000 ਦਾ। ਆ ਦੋਸਤੋ ਝੋਲੀ ਵੇਖ ਲਓ, ਲਿਓਟੀ ਐਂ ਪੱਟੀ ਜਿਵੇਂ ਗੱਭਣ ਹੁੰਦੀ ਆ। ਬਾਕੀ ਅਗਲਾ,
ਬਾਕੀ ਵੀਰੇ ਬੱਸੀ ਫੀਡ ਤੇ ਪਲੀ ਹੋਈ ਆ, ਢਿੱਡ ਢੁੱਡ ਨਹੀਂ ਹੈਗਾ, ਜਾਨ ਹੀ ਆ ਜਿੰਨੀ ਹੈਗੀ ਆ, ਦਿਖਾ ਦਿਓ, ਮਾਰ ਦਿਓ ਕੈਮਰਾ ਮਾਰ।
ਬਾਕੀ ਵਜਨ ਵਜਨ ਪੂਰਾ, ਬਾਡੀ ਸਟਰਕਚਰ ਪੂਰਾ, ਕਿਉਂਕਿ ਹਜੇ ਬਚਪਨੇ 'ਚ ਛੋਟੀ ਜਿਹੀ ਉਮਰ ਹੈ, 7 ਮਹੀਨੇ, ਵਧੀਆ ਗਰੋਥ ਕੇਅਰ ਹੋ ਜਾਂਦੀ ਹੈ 4 ਕੁ ਮਹੀਨੇ, ਬਾਡੀ weight gain ਕਰ ਜੂ ਤੇ ਸੀਵਨ ਲੈ ਜੂ, ਖੀਰੀ ਖੀਰੀ ਸੂਪੂ। ਸੇਵਾ ਸੰਭਾਲ ਪਿਛਲੇ ਪਰਿਵਾਰ ਦੀ ਚੰਗੀ ਕੀਤੀ ਹੈ। ਪਿੱਠ ਪੁੜਾ ਤੁਸੀਂ ਵੇਖ ਸਕਦੇ ਆ, ਪੂਰੇ ਵੱਡੇ ਕੱਦ ਕਾਠ ਵਾਲੀਆਂ ਵਹਿੜਾਂ ਤਿਆਰ ਹੋਣਗੀਆਂ, ਕੋਈ ਆਈ ਨਹੀਂਗਾ ਕਿ ਗੋਡੇ ਕੁ ਜਿੱਡੀਆਂ ਹਾਈਟ ਵਾਲੇ ਪਾਸੇ ਰਹਿ ਜਾਣਗੀਆਂ। 19,000 ਦੀ ਜੋੜੀ ਦੇ ਦੇਣੀ ਹੈ, ਆਹ ਕੱਲੀ 10,000 ਦੀ, ਉਹ 13,000 ਦੀ।
ਆ 13,000
ਤੇ ਲਿਓਟੀ ਬਹੁਤ ਚੰਗੀ ਆ, ਮੋਟੇ ਮੋਟੇ ਥਾਣ ਆ। ਇਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। ਬੱਚੇ ਪੂਰੇ ਚੰਗੇ ਆ। ਇਹਦੀ ਫਾਰਮ ਦੀ ਵੀਡੀਓ ਵੀ ਮਿਲੂ, ਮਾਂ ਦੀ ਫੋਟੋ ਵੀਡੀਓ ਵੀ ਹੈਗੀ ਆ। ਆ ਜਿਹੜੀ ਤੁਹਾਨੂੰ 3 ਨੰਬਰ ਤੇ ਵਿਖਾਈ ਆ, ਆਹ 2 ਨੰਬਰ ਆ 13,000 ਦੀ, ਆ 3 ਨੰਬਰ, ਇਹਦੀ ਤੁਹਾਨੂੰ ਫਾਰਮ ਦੀ ਫੋਟੋ ਵੀਡੀਓ ਮਿਲ ਜੂਗੀ। ਜਰਸੀ ਦੇ ਸਾਹੀਵਾਲ ਦੇ ਐਰ ਸਾਹਿਬ ਬਰੀਡ ਦਾ ਸੀਮਨ ਲੱਗਾ ਸੀਗਾ ਆ ਬੱਚਾ। 4 ਨੰਬਰ ਤੇ ਆ ਜਾ ਰਮਣੇ।
ਵੀਰੇ, ਜਰਸੀ ਦੇ 15 ਦਿਨ ਬਾਕੀ ਪਏ ਆ। ਦੁੱਧ ਵੀਰੇ ਦਿੱਤਾ ਹੈ ਬੱਸੀ ਦਾ ਪਹਿਲੇ 16-17 ਕਿਲੋ, ਐਤਕੀ ਆਸ ਉਮੀਦ ਤਾਂ 20 ਕਿਲੋ ਦੀ ਆ, ਬਾਕੀ ਅਗਲੇ ਸੇਵਾ ਡਿਪੈਂਡ ਆ।
ਠੀਕ ਹੈ, ਠੀਕ ਹੈ। 15 ਕਿਲੋ ਦਿੱਤਾ ਪਹਿਲਾਂ ਨੇ।
15-16 ਕਿਲੋ ਵੀਰੇ ਆਸ ਉਮੀਦ ਤਾਂ 20 ਕਿਲੋ ਦੀ ਆ, ਕੋਈ ਜੈਸਾ ਬੱਸੀ ਦਾ ਵਜਣਾ ਵੀਰੇ, ਬਾਕੀ ਵੀਰੇ ਸੇਵਾ ਤੇ ਡਿਪੈਂਡ ਕਰਦਾ।
ਠੀਕ ਹੈ।
ਆਪਾਂ ਐਵੇਂ ਕਹੀਏ ਇਹ 20 ਦੇ ਦੂਗੀ, ਮੁੜ ਕੇ ਆ ਕੇ 13-14 ਦੇਵੇ।
ਹਾਂ ਹਾਂ, ਸਹੀ ਹੈ।
ਠੀਕ ਨਾ, ਸਾਊ ਸੀਲ ਬਥੇਰੀ ਆ। ਲਓ
ਦੋਸਤੋ, ਇਹ ਗੱਲਾਂ ਤੋਂ ਵੀਰ ਖਰਾ ਰਵਣਾ ਜਮਾਂ, ਜਿਵੇਂ 15 16 ਬਾਈ ਕਹਿੰਦਾ ਪਹਿਲੇ ਨੇ ਦਿੱਤਾ, ਵਧੀਆ ਸੇਵਾ ਕਰ ਲੂ, ਹੋ ਸਕਦਾ 20 ਪਿਆ ਜੇ, ਗਾਰੰਟੀ ਕੋਈ ਨਹੀਂ ਕਿ ਅਗਲਾ ਸੇਵਾ ਨਾ ਕਰੇ ਤੇ ਇਹ 13 14 ਹੀ ਦੇਵੇ।
ਕੋਈ ਵੀਰੇ ਗੱਲ ਪਤਾ ਕੀ ਹੁੰਦੀ ਆ, ਆਪਣੇ ਕੋਲ ਆਈਆਂ ਹੁੰਦੀਆਂ, ਆਪਾਂ ਨਹੀਂ ਨਿਗਾਹ ਕਹਿੰਦੀ ਆ ਵੀ ਇੰਨਾ ਕੁ ਦੇ ਦੂ। ਠੀਕ ਆ, ਦਿਨ ਕਈ ਵੀ 5-4 ਦਿਨ ਇੱਧਰ ਉੱਧਰ ਹੋ ਜਾਂਦਾ, ਕੀ ਪਤਾ 10 ਦਿਨ ਲੈ ਜਾਵੇ, ਕੀ ਪਤਾ 20 ਵੀ ਲੈ ਜਾਵੇ। ਠੀਕ ਨਾ, ਜਿਵੇਂ ਮਾਲਕ ਦੱਸਦਾ ਸਾਨੂੰ ਤਾਂ ਉਵੇਂ ਦੱਸਣਾ ਪੈਂਦਾ।
ਜਾਇਜ਼ ਜਿਹਾ ਮੁੱਲ।
ਇਹਦਾ ਮੁੱਲ ਵੀਰੇ 43,000 ਰੁਪਿਆ।
43,000 ਦੀ ਦੇ ਦੇਣੀ ਆ। 15 ਦਿਨਾਂ ਦੀ ਕੱਚੀ ਆ ਤੇ ਕੋਈ 4 ਦਿਨ ਬਾਈ ਕਹਿੰਦਾ ਪਹਿਲਾਂ ਵੀ ਸੂ ਸਕਦੀ ਆ ਤੇ ਕੋਈ 4-5 ਦਿਨ ਉੱਪਰ ਵੀ ਲੈ ਸਕਦੀ ਆ। ਤੁਹਾਨੂੰ ਵੀ ਪਤਾ ਗੱਭਣ ਪਸ਼ੂ ਆ, ਪਤਾ ਨਹੀਂ ਹੁੰਦਾ, ਜੀ ਲਾ ਗਿਆ ਤੇ 5 ਦਿਨ ਉੱਤੇ ਵੀ ਲੈ ਸਕਦਾ ਤੇ ਨਾ ਜੀ ਲਾਇਆ ਤੇ 2 ਦਿਨ ਪਹਿਲਾਂ ਵੀ ਸੂ ਸਕਦਾ। ਵਜਨ ਵੁਜਨ ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ। 15-16 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਦੂਜੇ ਸੂਏ ਕਰਮਾਂ ਵਾਲੀ ਸੂੰਦੀ ਆ।
ਬਾਕੀ ਲੇਵਾ ਲੂਆ ਬਹੁਤ ਪਾਉ, ਝੋਲ ਝਾਲ ਬਹੁਤ ਆ।
ਹਾਂ, ਝੋਲ ਵਾਲੀ ਵੱਛੀ ਆ, ਸੀਲ ਪੂਰੀ ਆ, ਜਿਵੇਂ ਮਰਜ਼ੀ ਕੋਈ ਬਹਿ ਜੇ।
ਬਾਕੀ ਵੀ ਸੀਲ ਬਹੁਤ ਆ ਲੋ, ਫੁੱਲ ਸੀਲ ਆ ਬਈ।
ਬਾਕੀ ਜਿਹੜੀ ਅੱਜ ਗੱਭਣ ਨਹੀਂ ਕਹਿੰਦੀ, ਇਹਨੇ ਸੂ ਕੇ ਕਰਮਾਂ ਵਾਲੀ ਨੇ ਕੀ ਕਹਿਣਾ। ਬਾਕੀ ਝੋਲ ਵਾਲੀ ਵੱਛੀ ਆ, ਲੇਵਾ ਲਾਊ ਬਹੁਤ, ਹਵਾਨੇ ਦਾ ਮੁੱਢ ਉੱਪਰੋਂ ਚੌੜਾ ਸਟਾਰਟ ਹੁੰਦਾ। 43,000 ਦੀ ਬਾਈ ਕਹਿੰਦਾ ਦੇ ਦੂੰਗਾ, ਵਿੱਚੋਂ ਮਾਣ ਤਾਣ ਹੋ ਜੂ।
ਬਾਕੀ ਇੱਕ ਹੋਰ ਆਫਰ ਦੇ ਦਿੰਦੇ ਆ, ਜੇ ਕੋਈ ਸਾਰਾ ਮਾਲ ਲੈ ਲੂ, ਇੱਕ ਵੱਛੀ ਦਾ ਮੁੱਲ ਆਪਾਂ ਕੱਢ ਦਾਂਗੇ ਯਾਰ।
ਹਾਂ, ਸਾਰਾ ਕੋਈ ਮਾਲ ਲੈ ਲੂ, ਇੱਕ ਵੱਛੀ ਛੱਡ ਦਿਆਂਗੇ।
ਹਾਂ ਹਾਂ, ਛੱਡ ਦਿਆਂਗੇ ਆ ਐ ਫਿਰ, ਕੋਈ ਗੱਲ ਨਹੀਂ।
ਠੀਕ ਹੈ, ਸਹੀ ਹੈ। ਦੋਸਤੋ, ਕੋਈ ਭੈਣ ਭਰਾ ਇਹ ਸਾਰੇ ਨਗ ਲੈ ਲੈਂਦਾ ਤਾਂ ਆ ਇੱਕ 10,000 ਵਾਲੀ ਵੱਛੀ ਬਾਈ ਕਹਿੰਦਾ ਨਾਲ ਫ੍ਰੀ ਦੇ ਦਿਆਂਗੇ।
ਨਹੀਂ ਸਾਰੇ ਕੰਮ ਨਾਲ ਹੀ ਚਾਰ ਪੰਜ ਤਾਂ ਨਾਲ।
ਮਤਲਬ ਜਰਸੀ ਆਹ ਵੱਛੀ ਦੇ ਤੁਸੀਂ ਪੈਸੇ ਨਾ ਦਿਓ, ਇਹ ਬੱਚਾ ਨਾਲ ਤੁਹਾਨੂੰ ਦੇ ਦੂ ਚਾਰਾਂ ਵਹਿੜਾਂ ਦੇ ਨਾਲ।
ਹਾਂ, ਇੱਕ ਬੱਚਾ ਫਰੀ।
ਇਹ ਇੱਕ ਬੱਚਾ ਫ੍ਰੀ।
ਹਾਂ, ਕੋਈ ਬੱਚੀਆਂ ਲਈ ਹੋਈ ਮਹਿੰਗੀ ਆ, ਨਹੀਂ ਤਾਂ ਆਪਾਂ ਇਹ ਦੋਨੋਂ ਵੀ ਦੇ ਦਿੰਦੇ ਆ। ਕੋਈ ਬੱਚਾ ਬਹੁਤ ਚੰਗਾ ਗਾ।
ਹਾਂ, ਦੋਵਾਂ ਨਾਲ। ਹਾਂ ਦੋਸਤੋ, ਅੱਗੇ ਤੁਸੀਂ ਵੀਡੀਓ 'ਚ ਵੇਖਦੇ ਹੀ ਹੋਵੋਗੇ, ਕਈ ਵਾਰਾਂ ਵੀਰ ਦੋਵਾਂ ਨਾਲ ਵੀ ਇੱਕ ਵੱਛੀ ਦੇ ਦਿੰਦਾ, ਕਈ ਵਾਰਾਂ ਤਿੰਨਾਂ ਨਾਲ ਵੀ ਦੇ ਦਿੰਦਾ।
ਲੈ ਵੀਰੇ, ਝੋਲ ਝੋਲ ਤੇ ਨਿਗਾਹ ਮਾਰ ਤੂੰ, ਦੇਖ ਲੈ।
ਪਰ ਇਹ ਕਹਿੰਦਾ ਬਾਈ ਕਹਿੰਦਾ ਲਈ ਮਹਿੰਗੀ ਆ, ਇਹ ਜੋੜੇ ਨਾਲ ਤਾਂ ਦਿੱਤੀ ਨਹੀਂ ਜਾਣੀ, ਚੌਖੜੀ ਨਾਲ ਦੇ ਦੂੰਗਾ।
ਹਾਂਜੀ,
ਇਹ ਤੇ ਆ ਜਾ।
ਇਹ ਵੀਰੇ 4 ਮਹੀਨੇ ਦੀ ਗੱਭਣ ਆ ਆਪ।
ਅੱਛਾ,
ਹਾਂ, ਆਪ ਨਹੀਂ ਆਪਾਂ ਨੂੰ ਪਤਾ ਕਿਹੜੇ ਟੀਕੇ ਦੀ ਆ ਇਹਦੇ, ਹੁਣ ਲੱਗਿਆ ਹੋਇਆ ਡੈਨਮਾਰਕ 40 1 16 ਦਾ ਕੰਪਲੀਟ।
ਕੰਪਲੀਟ ਗੱਭਣ ਚੈੱਕ ਪਾਸ।
ਚੈੱਕ ਪਾ ਜਾ ਵੀਰੇ, ਚੈੱਕ ਕਰਾ ਕੇ ਲਈ ਆ, ਅਗਲਾ ਚੈੱਕ ਕਰਾ ਕੇ ਲਿਆਵੇ।
ਠੀਕ ਆ।
ਮੂੰਹੋਂ ਦੋ ਦੰਦ ਹੋਈ ਆ, ਦੋਂਦੀ ਆ ਵੀਰੇ।
ਦੋਂਦੀ। ਕਿੰਨੇ ਦੀ?
ਇਹ ਵੀਰੇ 35,000 ਦੀ ਦਵਾਂਗੇ।
ਦੋਸਤੋ, ਬਿਲਕੁਲ ਜਾਇਜ਼ ਜਿਹਾ ਮੁੱਲ ਵਿੱਚ ਛੋਟਾ ਜਿਹਾ ਮਾਣ ਹੋ ਜੂ। ਚਾਰਾਂ ਦੀ ਗੱਭਣ ਹੈ, ਚੈੱਕ ਪਾਸ ਹੈ।
ਵੀਰੇ ਐ ਆ, ਮੁੱਲ ਪਹਿਲੇ ਹੀ ਜਾਇਜ਼ ਕਰੀਦੀ ਆ ਵੀਰ ਬਣ ਕੇ, ਫੇਰ ਮੈਂ ਕਹਿੰਦਾ ਹਰੇਕ ਵੀਡੀਓ ਭਗਾਈ ਨਾ ਕਰਿਆ ਕਰੋ।
ਸਹੀ ਆ,
ਜਿਹੜਾ ਮੈਂ ਭਗਾਈ ਕਰੂੰ, ਮੈਂ 40 ਮੰਗੂ ਉਹ ਤੋਂ। ਠੀਕ ਨਹੀਂ ਗੱਲ ਵੀਰੇ?
ਠੀਕ ਹੈ।
ਤੈਨੂੰ ਪਤਾ ਗਾ ਅਗਲੇ ਨੇ ਜਿਹਨੇ ਸਾਂਭੀ ਉਹਨੇ ਵੀ ਕੋਈ ਕੱਢਿਆ ਹੋਣਾ, ਅਸੀਂ ਵੀ ਕੀ ਕੱਢਣਾ ਇਹਦੇ ਵਿੱਚੋਂ।
ਹਾਂ, ਇਹ ਵੀ ਗੱਲ ਹੈਗੀ ਆ। ਦੋਸਤੋ, ਬਾਈ ਕਹਿੰਦਾ ਜੇ ਬਾਹਲੀ ਭਕਾਈ ਕਰਨੀ ਆ, ਬਾਹਲਾ ਤੋੜ ਤੜਾਈ ਵਾਲਾ ਕੰਮ ਕਰਨਾ, ਫੇਰ ਬਾਈ ਕਹਿੰਦਾ ਮੈਂ 40 ਮੰਗਦਾ ਤੇ ਆਪਦਾ 5000 ਘਟਾ ਲਿਓ, ਤੁਹਾਨੂੰ ਹੋ ਜੂ 5 ਘਟਾ ਲਿਆ।
ਤੇ ਪਰ ਜੇ ਲੈਣ ਦੇਣ ਜੇ ਵਾਲਾ ਮੁੱਲ 35 ਦੀ ਦੇ ਦੇਣੀ ਆ, ਚਾਰਾਂ ਦੀ ਗੱਭਣ।
ਨਿਗਾਹ ਮਾਰੇ, ਵਜਨ ਕਿੰਨਾ ਬੱਚੀ।
ਹਾਂ ਦੋਸਤੋ, ਭਾਰੀ ਭੂਰੀ ਫੁੱਲ ਹੀ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਜਿਹੜੇ ਭੈਣ ਭਰਾ ਆੜਤੀਆਂ ਦੇ ਜਾਂਦੇ ਆ, ਵੇਖੀ ਹੁੰਦੇ, ਉਹਨਾਂ ਦੇ ਸਰਾਣੇ 'ਚ ਪਏ ਹੁੰਦੇ ਆ।
ਚਾਰ ਹੀ ਥਣ ਆ ਬਈ।
ਤੇ ਆੜਤੀਆਂ ਦੇ ਸਰਾਣੇ ਵਰਗੀ ਗੋਲ ਮਟੋਲ ਆ, ਚਾਰ ਹੀ ਥਣ ਆ, ਕੋਈ ਵਾਧੂ ਫੂਟ ਛਾਂ ਕਹਿਣੀ। ਵਾਲ ਰਿੰਕਲ ਬਹੁਤ ਪੈਂਦੇ ਆ, ਲੇਵਾ ਸੋਹਣਾ ਤਿਆਰ ਕਰਕੇ ਸੂ ਜਿੱਦਣ ਤਿਆਰ ਹੋ ਜਾਂਦੀ ਆ। ਦੋ ਦੰਦ, ਚਾਰਾਂ ਦੀ ਗੱਭਣ, ਚੈੱਕ ਪਾਸ, ਹਜੇ ਬਚਪਨੇ 'ਚ ਹੀ ਆ, ਤਾਂ ਹੀ ਛੜੱਪਾ ਮਾਰਦੀ ਆ।
ਸਾਊ ਦਾ ਵੀਰੇ ਬਹੁਤ ਆਪਾਂ ਥਣ ਫੜ ਲਏ।
ਹਾਂ, ਨਹੀਂ ਉਹ ਤਾਂ ਚਲੋ
ਹਾਂ ਹਾਂ, ਇਹਦਾ ਬਸ ਵੀ ਹੁਣ ਮਸਤੀ ਕਰਦੀ ਆ।
ਜਵਾਨੀ ਜਵਾਨੀ 'ਚ ਹੈ, ਇੰਨਾ ਕੁ ਤਾਂ ਜ਼ੋਰ ਵਿਖਾਊਗੀ।
ਹਾਂ ਹਾਂ, ਬਾਕੀ ਵਜਨ ਵਾਲੀ ਹੈ, ਇਹਦੇ ਹਲਕੀ ਥੱਕੀ ਆ ਵੀਰੇ।
ਪੂਰੀ ਭਾਰੀ ਫੁੱਲ ਵਜਨ ਵਾਲੀ, 35,000 ਦੀ ਦੇ ਦੇਣੀ ਹੈ। ਚਮਕ ਚਮਕ ਫੁੱਲ ਹੀ ਆ ਪਿੰਡੇ 'ਚ, ਪ੍ਰਿੰਟ ਪੂਰਾ ਸੋਹਣਾ, ਤਿਆਰ ਹੋਈ ਵੱਛੀ।
ਲਾ ਵੀਰੇ, ਲੈ ਲੈ ਲੈ, ਕਿੰਨੀ ਸੀਲ ਆ ਵੀਰੇ, ਮਾਰ ਝੋਲੀ ਦੁਬਾਰਾ ਫੇਰ ਰੱਖ।
ਹਾਂ, ਤਿਆਰ ਹੋਈ ਵੱਛੀ, ਪਤਾ ਹੀ ਆ ਤੁਹਾਨੂੰ ਕਿੱਥੇ ਜਾ ਵੜਨੀ। ਹੁਣ ਮੈਂ ਬਾਹਲਾ ਨਹੀਂ ਕਹਿੰਦਾ, ਦੁੱਗਣੇ ਤਾਂ ਪੋਲੇ ਜਿਹੇ ਹੱਥ ਨਾਲ ਕਰ ਜਾਣੇ ਆ। ਤੇ ਜਿਵੇਂ ਰਾਜੀ ਆ, ਜੇ ਅਗਲੇ ਨੇ ਵੀ ਇੰਨੀ ਰਾਜੀ ਰੱਖ ਲਈ, ਫਿਰ ਤਾਂ ਦੁੱਗਣਿਆਂ ਤੋਂ ਵੀ ਵੱਧ ਜਾਣਾ ਕੰਮ। ਤੇ 35,000 ਅਫਸਰ ਵੱਛੀਆਂ ਵਾਲਾ ਭਾਈ ਆ, ਕਿਉਂਕਿ 25-30 ਹਜ਼ਾਰ ਤੋਂ ਘੱਟ ਤਾਂ ਅਫਸਰ ਵੱਛੀ ਨਹੀਂ ਆਉਂਦੀ। ਉਹ ਰਮਣੇ ਨੇ ਮੁੱਲ ਕੀਤਾ ਹੀ ਆ, 7 ਮਹੀਨਿਆਂ ਦੀ ਆ, ਇੱਕ 10 ਮਹੀਨਿਆਂ ਦੀ, ਕੋਈ 10,000 ਦੀ, ਕੋਈ 13,000 ਦੀ। ਤੇ ਜੇ ਆਪਾਂ 20-22 ਮਹੀਨਿਆਂ ਦੀ ਖੀਰੀ ਵੱਛੀ ਵੀ ਲੈ ਲੈਂਦੇ ਆ, ਘੱਟੋ ਘੱਟ 25,000 ਦੀ ਆਉਂਦੀ ਆ। ਤੇ ਮਗਰ ਕੀ ਰਹਿ ਗਿਆ? 10,000 ਹੀ ਆ। ਤੇ ਉਹਨੂੰ ਪਤਾ ਨਹੀਂ ਖਣੀ 4 ਮਹੀਨੇ ਪੱਠੇ ਪਾਉਣੇ ਪੈਣਗੇ, ਖਣੀ 2 ਮਹੀਨੇ।
ਹੁਣ ਵੀਰੇ ਮੈਂ ਇੱਕ ਅੰਦਰ ਵੱਛੀ ਸਾਂਭਦਾ, ਮੈਂ 25,000 ਦੀ ਨਹੀਂ ਦਿੰਦਾ, ਕਿਉਂਕਿ ਸਾਨੂੰ ਪਤਾ ਦੁੱਧ ਕਿੰਨਾ ਪੀ ਗਈ।
ਹੂੰ, ਸਹੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਪੰਜ ਜਾਨਵਰ ਆ, ਜੇ ਕੋਈ ਚਾਰ ਚੌਖੜੀ ਲੈ ਲੈਂਦਾ ਤੇ ਇੱਕ ਬੱਚਾ ਨਾਲ ਬਾਈ ਕਹਿੰਦਾ 10,000 ਵਾਲਾ ਫ੍ਰੀ ਦੇ ਦੂੰ। ਅੱਗੇ ਦੋਵਾਂ ਜਾਨਵਰਾਂ ਨਾਲ ਵੀ ਬਾਈ ਵੱਛੀ ਦਿੰਦਾ ਹੁੰਦਾ, ਤਿੰਨਾਂ ਨਾਲ ਵੀ ਵੱਛੀ ਦਿੰਦਾ ਹੁੰਦਾ, ਪਰ ਇਹ ਵੱਛੀ ਬਾਈ ਕਹਿੰਦਾ ਥੋੜੀ ਜਿਹੀ ਮਹਿੰਗੀ ਆਈ ਹੈ, ਜੋੜੇ ਨਾਲ ਵੀ ਨਹੀਂ ਦਿੱਤੀ ਜਾਣੀ, ਚੌਖੜੀ ਨਾਲ ਦੇ ਦੂੰਗਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਆ 11,000 ਦੀ ਵਿੱਚੋਂ ਕੋਈ ਗੱਲ ਨਹੀਂ, 5-400 ਮਾਨਤਾਨ ਕਰ ਦੂ ਜੇ ਕੋਈ ਕੱਲਾ ਨਗ ਲੈਂਦਾ। 4 ਕਿਲੋ ਦੁੱਧ ਆ, ਅੰਦਰੋਂ ਜਮਾ ਓਕੇ ਆ, ਸਾਫ਼ ਆ, ਭਾਵੇਂ ਅਗਲਾ ਡਾਕਟਰ ਲਿਆ ਕੇ ਆਪਦਾ ਹੱਥ ਪਵਾ ਕੇ ਵੇਖ ਲੇ। ਮੰਨ ਲਓ ਅਫਸਰ ਵਹਿੜ ਲੈਂਦੇ ਆ, ਉਹਦਾ ਵੀ ਤੁਸੀਂ ਪਾਊਡਰ ਪੂਡਰ ਪਾਉਂਗੇ ਹੀਟ ਚ ਆਊ, ਤੁਸੀਂ ਖਾਲੀ ਮੰਨ ਲਓ ਪਾਊਡਰ ਪੂਡਰ ਪਾਉਂਗੇ ਹੀਟ ਚ ਆਊਗੀ, ਫੇਰ AI ਕਰਾਉਂਗੇ ਤੇ ਉਹਨੇ ਇਕੱਲੇ ਪੱਠੇ ਖਾਣੇ, ਦੇਣਾ ਕੁਛ ਨਹੀਂ। ਇਹਦੇ ਥੱਲੇ 4 ਕਿਲੋ ਵੀ ਦੁੱਧ ਆ, ਆਪਦਾ ਖਰਚਾ ਇਹਨੇ ਮੋੜਨਾ।
ਇਹ ਆਪਦਾ ਖਰਚਾ ਕੱਢ ਲੈ ਵੀਰੇ, ਆਪਦਾ ਖਰਚਾ ਕੱਢ
ਹੋ ਸਕਦਾ ਪੂਰਾ ਦਾਣਾ 2 ਕਿਲੋ ਵੱਧ ਪਾ ਲਓਗੇ, ਹੋ ਸਕਦਾ 4 ਦਾ 8 ਵੀ ਕਰੇ ਆਵੇ।
ਵੀਰੇ। ਦੁੱਧ ਨੇ ਵਧਣਾ ਗਾ, ਤੁਹਾਨੂੰ ਦੱਸਿਆ ਨਾ ਇਹਨੇ ਟੀਕਾ ਲੱਗਿਆ ਹੋਇਆ।
ਉਹ ਅਗਲੇ ਦੀ ਸੇਵਾ।
ਹਾਂ, ਉਹਦੀ ਸੇਵਾ ਗਾ।
ਤੇ ਮੈਂ ਉਸਰ ਵਹਿੜ ਦੇ ਹਿਸਾਬ ਨਾਲ ਤੁਹਾਨੂੰ ਇਹ ਦੱਸਿਆ ਕਿ ਨਾਲੇ ਤਾਂ 4 ਕਿਲੋ ਦੁੱਧ, ਨਾਲੇ ਤਾਂ ਸਿਆਲੋ ਸਿਆਲੋ ਦੁੱਧ ਪਿਆਈ ਜਾਊਗੀ ਤੇ ਗੱਭਣ ਰਹਿ ਗਈ, ਤਿਆਰ ਹੋਈ ਲੱਖ ਰੁਪਏ ਦੀ ਵਹਿੜ ਆ, ਕਿਉਂਕਿ ਫਾਰਮ ਦੀ ਵੱਛੀ ਪੂਰੀ ਵੱਡੀ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।